ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬਹੁਤ ਸੋਹਣੀ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਵਿੰਟਰ ਦੀ, ਸਰਦੀਆਂ ਵਾਲੀ ਕਲੈਕਸ਼ਨ ਰਹੂਗੀ। ਪਿਓਰ ਪਸ਼ਮੀਨਾ ਲੈ ਕੇ ਆਏ ਹਾਂ, ਉਹ ਵੀ ਬਹੁਤ ਸੋਹਣੇ ਬ੍ਰਾਂਡ ਦੇ ਆਰਟੀਕਲ ਲੈ ਕੇ ਆਏ ਹਾਂ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਦੇਖਿਓ। ਬਹੁਤ ਸੋਹਣੇ ਡਿਜ਼ਾਈਨ ਨੇ, ਤੁਹਾਡੇ ਸਾਹਮਣੇ ਹੀ ਓਪਨ ਹੋਣੇ ਨੇ। ਤੇ ਦੋ ਤਿੰਨ ਸੈੱਟ ਆਏ ਨੇ ਪਿਓਰ ਪਸ਼ਮੀਨੇ ਦੇ ਉੱਪਰ, ਦਾਸ ਬ੍ਰਾਂਡ ਤੇ ਟਿਸਟਾ ਬ੍ਰਾਂਡ ਦੀਆਂ ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਵੂਮੇਡ ਬ੍ਰਾਂਡ ਐਂਡ ਵੂਮੇਡ ਬ੍ਰਾਂਡ ਦਾ ਵੀ ਮੈਂ ਦਿਖਾਉਂਗੀ ਤੇ ਰਸ਼ੀਆ ਬ੍ਰਾਂਡ ਦਾ ਵੀ ਦਿਖਾਉਂਗੀ। ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਾਈਸ ਵੀ ਲੈ ਕੇ ਆਈ ਹਾਂ। ਸੋ ਇਹ ਉਹ ਵਾਲੀਆਂ ਚੀਜ਼ਾਂ ਨੇ ਜਿਨ੍ਹਾਂ ਦੀ ਕੋਈ ਵੀ ਕੰਪਲੇਨ ਨਹੀਂ, ਜਿਨ੍ਹਾਂ ਦੀ ਅਸੀਂ ਫੁੱਲ ਔਨ ਗਾਰੰਟੀ ਦੇ ਨਾਲ ਸੇਲ ਕਰ ਸਕਦੇ ਹਾਂ, ਉਹ ਵਾਲੇ ਬ੍ਰਾਂਡ ਨੇ ਇਹ, ਕਿਉਂਕਿ ਇੱਕ ਦੋ ਬ੍ਰਾਂਡ ਹੀ ਨੇ ਜਿਨ੍ਹਾਂ ਨੂੰ ਆਪਾਂ ਬੇਫਿਕਰ ਹੋ ਕੇ ਹਨਾ ਸੇਲ ਕਰਦੇ ਹਾਂ ਤੇ ਉਹੀ ਸਾਡੀ ਸ਼ਾਪ ਤੇ ਖੁੱਲਦੇ ਨੇ, ਜਿਹੜੇ ਕਿ ਜਿਵੇਂ ਕਿ ਰਾਮਟੈਕਸ ਹੋ ਗਿਆ, ਦਾਸ ਬ੍ਰਾਂਡ ਹੋ ਗਿਆ, ਟਿਸਟਾ ਹੋ ਗਿਆ, ਠੀਕ ਹੈ ਜੀ, ਲਕਸ਼ਮੀ ਬ੍ਰਾਂਡ ਤੇ ਨਾਲ ਦੀ ਨਾਲ ਵੂਮੇਡ ਬ੍ਰਾਂਡ। ਬਹੁਤ ਪਿਆਰੀਆਂ ਚੀਜ਼ਾਂ ਇਹਨਾਂ ਦੀਆਂ ਆਈਆਂ ਨੇ। ਪਿਓਰ ਪਸ਼ਮੀਨਾ ਦੇ ਸੂਟ ਰਹਿਣਗੇ, ਨਾਲ ਬਹੁਤ ਸੋਹਣੇ ਦੁਪੱਟਿਆਂ ਦੇ ਨਾਲ ਰਹਿਣਗੇ। ਸੋ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ, WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਜਿਹਦੇ ਉੱਤੇ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ ਭੈਣ ਬਣ ਕੇ ਹਨਾ, ਤੇ ਕਮੈਂਟ ਜਰੂਰ ਸੋਹਣਾ ਜਿਹਾ ਛੱਡ ਕੇ ਜਾਇਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਜਰੂਰ ਕਰ ਲਿਓ। ਵੀਡੀਓ ਨੂੰ ਵੀ ਦੇਖਦਿਆਂ ਦੇਖਦਿਆਂ ਜੇ ਸੂਟ ਸੋਹਣੇ ਲੱਗਣ ਤਾਂ ਜਰੂਰ ਲਾਈਕ ਕਰ ਦਿਆ ਕਰੋ। ਤੇ ਬਾਕੀ ਬਹੁਤ ਭੈਣਾਂ ਦੇ ਮੈਸੇਜ ਆਉਂਦੇ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਅਸੀਂ ਲੁਧਿਆਣਾ ਡਿਸਟ੍ਰਿਕਟ ਤੋਂ ਹਾਂ ਜੀ, ਲੁਧਿਆਣਾ ਪੱਖੋਵਾਲ ਦੇ ਨਾਲ ਹੀ। ਜਦੋਂ ਤੁਸੀਂ ਪੱਖੋਵਾਲ ਪਹੁੰਚਦੇ ਹੋ, ਲੁਧਿਆਣਾ ਪੱਖੋਵਾਲ ਰੋਡ ਤੋਂ, ਪੱਖੋਵਾਲ ਤੋਂ 1 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਸਾਡਾ ਭੈਣੀ ਰੋੜਾ। ਜਿਹੜੀਆਂ ਭੈਣਾਂ ਨਵੀਆਂ ਸਾਡੇ ਨਾਲ ਜੁੜ ਰਹੀਆਂ ਨੇ, ਬੇਫਿਕਰ ਹੋ ਕੇ ਤੁਸੀਂ ਸੂਟ ਮੰਗਵਾਉਣੇ ਨੇ। ਕੋਈ ਇਹ ਨਹੀਂ ਸੋਚਣਾ ਕੋਈ ਫਰਾਡ ਹੋ ਜਾਊਗਾ, ਸਾਡੀ ਪੇਮੈਂਟ ਕੋਈ ਲੈ ਜਾਊਗਾ। ਕਿਤੇ ਨਹੀਂ ਅਸੀਂ ਤੁਹਾਡੀ ਪੇਮੈਂਟ ਲੈ ਕੇ ਜਾਂਦੇ ਜੀ। ਤੇ ਵਾਹਿਗੁਰੂ ਇਸੇ ਤਰ੍ਹਾਂ ਹਨਾ ਸਾਡੇ ਕੰਮ ਨੂੰ ਵਾਧਾ ਕਰੇ ਤੇ ਤੁਹਾਨੂੰ ਸਾਡੇ ਨਾਲ ਜੋੜੀ ਰੱਖੇ ਤੇ ਤੁਸੀਂ ਸੋਹਣੇ ਸੋਹਣੇ ਸੂਟ ਪਾਓ, ਹੰਢਾਓ ਤੇ ਅਸੀਂ ਤੁਹਾਨੂੰ ਸੋਹਣੇ ਸੋਹਣੇ ਸੂਟ ਦਿੰਦੇ ਰਹੀਏ, ਠੀਕ ਹੈ ਜੀ। ਤਾਂ ਤੁਸੀਂ ਬੇਫਿਕਰ ਹੋ ਕੇ ਆਰਡਰ ਕਰਨੇ ਨੇ, ਕਿਤੇ ਨਹੀਂ ਤੁਹਾਡੀ ਪੇਮੈਂਟ ਜਾਂਦੀ। ਜਿੰਨਾ ਚਿਰ ਤੁਹਾਡੇ ਤੱਕ ਸੂਟ ਨਹੀਂ ਪਹੁੰਚਦਾ ਤਾਂ ਪੇਮੈਂਟ ਦੀ ਜ਼ਿੰਮੇਵਾਰੀ ਸਾਡੀ ਹੋਊਗੀ, ਠੀਕ ਹੈ ਜੀ। ਲਓ ਜੀ, ਤੁਹਾਨੂੰ ਦਿਖਾਨੀ ਆ ਅੱਜ ਦੀ ਕਲੈਕਸ਼ਨ, ਬਹੁਤ ਪਿਆਰੀ ਤੇ ਬਹੁਤ ਹੀ ਸੋਹਣੀ ਜੀ। ਤੁਹਾਡੇ ਸਾਹਮਣੇ ਖੁੱਲਣੇ ਨੇ ਸੈੱਟ, ਸਾਰੇ ਨਿਊ ਆਏ ਨੇ, ਬਹੁਤ ਪਿਆਰੇ, ਬਹੁਤ ਸੋਹਣੇ ਸੈੱਟ ਆਏ ਨੇ ਇਹ। ਤੇ ਪਹਿਲਾਂ ਮੈਂ ਤੁਹਾਨੂੰ ਆਹ ਵਾਲਾ ਚਾਰਟ ਦਿਖਾਉਣੀ ਆ। ਦੇਖੋ ਜੀ, ਕਲਰ ਪ੍ਰਿੰਟਿੰਗ ਬਹੁਤ ਪਿਆਰੀ, ਬਹੁਤ ਸੋਹਣੀ ਮਿਲੂਗੀ।
ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਰਹੂਗਾ। ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਹ ਵਾਲੇ ਕਲਰ ਨਾ ਉਹਨਾਂ ਭੈਣਾਂ ਲਈ ਬਹੁਤ ਸੋਹਣੇ ਆਏ ਨੇ ਜਿਹੜੀਆਂ ਮਤਲਬ ਕਿ ਜ਼ਿਆਦਾ ਡਾਰਕ ਜਿਹੇ ਕਲਰ ਨਹੀਂ ਪਸੰਦ ਕਰਦੀਆਂ ਤੇ ਮਿੱਠੇ ਜਿਹੇ ਕਲਰ ਪਾਉਣਾ ਪਸੰਦ ਕਰਦੀਆਂ ਨੇ, ਵੀ ਇੰਗਲਿਸ਼ ਜਿਹੇ ਕਲਰ ਹੋਣ, ਸਰਦਾਰੀ ਜਿਹੀ ਲੁੱਕ ਦਾ ਮਤਲਬ ਕਿ ਸੂਟ ਬਣੇ, ਉਹਨਾਂ ਲਈ ਆਹ ਵਾਲਾ ਚਾਰਟ ਇੰਨਾ ਸੋਹਣਾ ਆਇਆ। ਬੇਫਿਕਰ ਹੋ ਕੇ ਆਪਣੇ ਆਰਡਰ ਫਟਾਫਟ ਤੁਸੀਂ ਕਰ ਦੇਣੇ ਆ ਬਸ, ਜਿੰਨਾ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਣਗੇ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ, ਪ੍ਰਿੰਟਿੰਗ ਚੈੱਕ ਕਰ ਲਿਓ। ਪ੍ਰਿੰਟ ਬਹੁਤ ਸੋਹਣੇ ਆ, ਬਹੁਤ ਪਿਆਰੇ ਨੇ। ਇਹ ਮੈਚਿੰਗ ਰਹਿਣਗੇ, ਠੀਕ ਹੈ ਜੀ, ਮੈਚਿੰਗ ਸੂਟ ਰਹਿਣਗੇ। ਬਹੁਤ ਸੋਹਣਾ, ਬਿਲਕੁਲ ਲਾਈਟ weight ਦਾ ਪਿਓਰ ਪਸ਼ਮੀਨਾ ਇਹ ਦੇਣ ਲੱਗਿਆ ਤੁਹਾਨੂੰ। ਬਹੁਤ ਸੋਹਣਾ, ਬਹੁਤ ਪਿਆਰਾ। ਡਿਜ਼ਾਈਨਿੰਗ ਚੈੱਕ ਕਰ ਲਓ, ਡਿਜ਼ਾਈਨ ਇੰਨਾ ਸੋਹਣਾ, ਇੰਨਾ ਪਿਆਰਾ ਡਿਜ਼ਾਈਨ ਆ, ਪੂਰਾ ਖਿਲ ਗਿਆ ਦੇਖੋ ਖੁੱਲਣ ਸਾਰ ਹੀ, ਕਿਉਂਕਿ ਬਹੁਤ ਸੋਹਣਾ ਖਿਲਿਆ ਜਿਹਾ ਪ੍ਰਿੰਟ ਆ ਇਹ। ਪਿੰਕ ਕਲਰ ਦੇ ਨਾਲ ਇਹਦਾ ਕੰਟਰਾਸਟ ਆ, ਬਹੁਤ ਸੋਹਣੀ ਕਲਰ ਮੈਚਿੰਗ ਆਈ ਹੈ ਇਹਦੀ। ਦੇਖੋ, ਸਾਰੀ ਡਿਜੀਟਲ ਬਾਟਮ ਰਹੂਗੀ, ਜਿੱਦਾਂ ਸੇਮ ਹਨਾ ਹੈਗਾ ਸ਼ਰਟ, ਸੇਮ ਪ੍ਰਿੰਟ ਬਾਟਮ ਦੇ ਉੱਤੇ ਆਊਗਾ। ਪਿਓਰ ਪਸ਼ਮੀਨਾ, ਦਾਸ ਬ੍ਰਾਂਡ ਦਾ, ਟੌਪ ਦਾ ਬ੍ਰਾਂਡ ਆ ਇਸ ਟਾਈਮ ਦੇ ਵਿੱਚ। ਬਿਲਕੁਲ ਹੀ ਲਾਈਟ weight, ਬਿਲਕੁਲ ਰੂੰ ਵਰਗਾ ਸੌਫਟ ਸਟੱਫ ਰਹੂਗਾ। ਇੰਨਾ ਸੋਹਣਾ, ਇੰਨਾ ਮੁਲਾਇਮ, ਜਾਣੀ ਕਿ ਪਸ਼ਮੀਨੇ ਤਾਂ ਬਹੁਤ ਤਰ੍ਹਾਂ ਦੇ ਤੁਸੀਂ ਪਾ ਚੁੱਕੇ ਹੋਵੋਗੇ, ਬਟ ਇੱਕ ਸੂਟ ਇਹਨਾਂ ਚੋਂ ਮੰਗਵਾ ਕੇ ਦੇਖਿਓ, ਇਹ 'ਚ ਕੁਝ ਖਾਸੀਅਤ ਆ, ਤਾਂ ਹੀ ਇੰਨਾ ਜ਼ੋਰ ਦੇ ਰਹੀ ਹਾਂ ਕਿ ਸਟੱਫ ਇੰਨਾ ਜ਼ਿਆਦਾ, ਜਿਹੜੀਆਂ ਭੈਣਾਂ ਬਿਲਕੁਲ ਸੌਫਟਨੈਸ ਸਟੱਫ ਭਾਲਦੀਆਂ ਨੇ ਤਾਂ ਉਹਨਾਂ ਲਈ ਤਾਂ ਇਹ ਤੋਹਫੇ ਹੀ ਨੇ, ਠੀਕ ਹੈ ਜੀ। ਸੋ ਤੁਸੀਂ ਆਪਣਾ ਫਟਾਫਟ ਲੈਣਾ ਸਕਰੀਨਸ਼ਾਟ ਤੇ ਕਰਨੀ ਆ ਆਰਡਰ, ਜਿੰਨਾ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਇਹ ਵਾਲਾ ਸੈੱਟ ਰਹੂਗਾ ਮੈਚਿੰਗ, ਮੈਚਿੰਗ ਸੂਟ ਰਹੂਗਾ। ਬਹੁਤ ਪਿਆਰੇ, ਬਹੁਤ ਸੋਹਣੇ ਸੂਟ ਰਹਿਣਗੇ। 2.5 ਮੀਟਰ ਸ਼ਰਟ ਆ, 2.5 ਮੀਟਰ ਬਾਟਮ ਆ, 2.5 ਮੀਟਰ ਹੀ ਦੁਪੱਟਾ ਮਿਲੂਗਾ ਇਹਦਾ। ਕੱਟ ਮੈਂ ਬਾਟਮ ਦੀ ਫੇਰ ਰਿਪੀਟ ਕਰ ਰਹੀ ਹਾਂ ਕਿ 2.5 ਤੋਂ ਥੋੜੀ ਜਿਹੀ ਉੱਪਰ ਹੀ ਹੋਊਗੀ, ਘੱਟਦੀ ਨਹੀਂ ਹੈਗੀ, ਇਸ ਲਈ ਬੇਫਿਕਰ ਹੋ ਕੇ ਲੈ ਲਿਓ। ਪਰ ਪ੍ਰੋਪਰ ਮੈਂ ਤੁਹਾਨੂੰ 2.5 2.5 ਦੀ ਹੀ ਕੱਟ ਕਹਿ ਰਹੀ ਹਾਂ। ਆ ਲਓ, ਦੇਖੋ ਇਹਦਾ ਦੁਪੱਟਾ ਕਿੰਨਾ ਸੋਹਣਾ, ਕਿੰਨਾ ਪਿਆਰਾ ਡਿਜੀਟਲ ਪਿੰਕ ਕਲਰ ਦਾ ਹੀ ਇਹਦਾ ਦੁਪੱਟਾ ਰਹੂਗਾ। ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ, ਸਾਰਾ ਡਿਜੀਟਲ ਬਣਿਆ ਹੋਇਆ। ਚੈੱਕ ਕਰ ਲਓ, ਇਹਦੇ ਕੋਨੇ ਕੋਨਿਆਂ ਤੇ ਦੋਨਾਂ ਸਾਈਡਾਂ ਤੇ ਇਸ ਤਰ੍ਹਾਂ ਪੂਰਾ ਭਰਵਾਂ ਪ੍ਰਿੰਟ ਹੋਊਗਾ, ਵਿੱਚ ਇਦਾਂ ਪ੍ਰਿੰਟ ਹੋਊਗਾ, ਫਿਰ ਇਧਰਲੇ ਕੋਨੇ ਤੇ ਹੋਊਗਾ। ਬਹੁਤ ਸੋਹਣੀ, ਬਹੁਤ ਪਿਆਰੀ ਇਹ ਕਲੈਕਸ਼ਨ ਆਈ ਆ। ਵਾਲੇ ਸੂਟ ਦਾ ਰਹੂਗਾ ਜੀ ਇੱਕ ਨੰਬਰ ਇਹ ਵਾਲਾ ਸੂਟ ਰਹੂਗਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਨੂੰ ਮਿਲ ਸਕੇ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾ ਦਾਂ। ਕਲਰ ਇਹਦੇ ਤਿੰਨੇ ਹੀ ਬਹੁਤ ਪਿਆਰੇ ਨੇ। ਭੈਣ ਬਣ ਕੇ ਇੱਕੋ ਹੀ ਕਲਰ ਤੇ ਨਾ ਅੜਿਓ, ਤਿੰਨੇ ਹੀ ਕਲਰ ਪਹਿਲਾਂ ਚੰਗੀ ਤਰ੍ਹਾਂ ਦੇਖ ਲਓ, ਉਸ ਤੋਂ ਬਾਅਦ ਤੁਸੀਂ ਆਰਡਰ ਕਰਨਾ ਵਾ, ਕਿਉਂਕਿ ਕਲਰ ਉਹ ਮੰਗਵਾਇਓ ਜਿਹੜਾ ਤੁਹਾਡੇ ਕੋਲ ਨਾ ਹੋਇਆ। ਆ ਲਓ, ਇਦਾਂ ਰਹੂਗਾ ਇਹਦਾ ਸੈਕਿੰਡ ਕਲਰ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ ਜੀ। ਪਿਓਰ ਪਸ਼ਮੀਨਾ, ਬਿਲਕੁਲ ਨਿੱਘਾ, ਬਹੁਤ ਸੋਹਣਾ, ਕੋਈ ਲਾਈਨਿੰਗ ਦੀ ਲੋੜ ਨਹੀਂ, ਕੋਈ ਅੰਡਰਸ਼ਰਟ ਦੀ ਨੀਡ ਨਹੀਂ। ਬਹੁਤ ਪਿਆਰੇ ਨਿੱਘਾ ਫੈਬਰਿਕ ਆ, ਬਿਲਕੁਲ ਲਾਈਟ weight, ਇੰਨੀ ਜ਼ਿਆਦਾ ਸੌਫਟਨੈਸ ਆ ਫੈਬਰਿਕ ਦੇ ਵਿੱਚ। ਇਹ ਆ ਗਿਆ ਫਰੋਜ਼ੀ ਜਿਹਾ ਸ਼ੇਡ, ਜਿਵੇਂ ਆ ਗਿਆ ਨਾ ਏਅਰ ਫੋਰਸ ਮੋਰ ਪੰਖੀ ਆ ਜਿਹੜਾ ਥੋੜਾ ਜਿਹਾ ਕਲਾਉਂ ਜਿਹੇ ਚ ਕਲਰ ਆਉਂਦਾ, ਉਹ ਏਅਰ ਫੋਰਸ ਜਿਹਾ ਕਲਰ ਉਦਾਂ ਦਾ, ਠੀਕ ਹੈ ਜੀ, ਉਦਾਂ ਦਾ। ਇਹ ਪ੍ਰੋਪਰ ਫਰੋਜ਼ੀ ਨਹੀਂ, ਕਈ ਭੈਣਾਂ ਫਰੋਜ਼ੀ ਕਲਰ ਦੇਖ ਕੇ ਡਰ ਜਾਂਦੀਆਂ, ਉਦਾਂ ਦਾ ਕਲਰ ਨਹੀਂ। ਬਾਕੀ ਕਲਰਾਂ ਦੀ ਫੁੱਲ ਔਨ ਗਾਰੰਟੀ ਹੈ, ਚਾਹੇ ਜਿਹੜਾ ਮਰਜ਼ੀ ਕਲਰ ਲੈ ਲਓ, ਕਿਤੋਂ ਵੀ ਕਿਤੇ ਨਹੀਂ ਜਾਂਦਾ ਤੁਹਾਡਾ ਕਲਰ, ਕੋਈ ਵੀ ਫੇਡ ਨਹੀਂ। ਨਾਲ ਦੁਪੱਟੇ ਰੈਡੀ ਨੇ, ਕੁਝ ਵੀ ਤੁਸੀਂ ਕਰਾਉਣਾ ਨਹੀਂ, ਜਸਟ ਸਟਿਚ ਕਰਕੇ ਪਾਉਣਾ ਵਾ। ਕਲਰ ਕੰਬੀਨੇਸ਼ਨ ਇਹਦਾ ਵੀ ਦੇਖ ਲਓ, ਇੰਨਾ ਪਿਆਰਾ, ਇੰਨਾ ਸੋਹਣਾ, ਬਹੁਤ ਜ਼ਿਆਦਾ ਬਹੁਤ ਪਿਆਰਾ ਹੈਗਾ। ਦਾਸ ਬ੍ਰਾਂਡ ਦਾ ਇਹ ਵੀ ਆਰਟੀਕਲ ਆ ਤੇ ਨਾਲ ਇਹਦੇ ਵੀ ਸੇਮ ਆ ਰਿਹਾ ਜੀ ਡਿਜੀਟਲ ਦੁਪੱਟਾ, ਵਧੀਆ ਨਿੱਘੇ ਵਾਲੀ ਨਾਲ ਹਨਾ। ਪਸ਼ਮੀਨੇ ਦੇ ਦੁਪੱਟੇ ਅੱਜ ਕੱਲ ਪੂਰੀ ਫੁੱਲ ਔਨ ਟ੍ਰੈਂਡਿੰਗ ਤੇ ਚੱਲ ਰਹੇ ਨੇ, ਉਹ ਵਾਲੇ ਇਹਦੇ ਦੁਪੱਟੇ ਨੇ। ਆ ਲਓ, ਸੇਮ ਮਸਲੀਨ ਵਾਂਗੂ ਸੌਫਟ ਬਹੁਤ ਹੁੰਦੇ ਆ, ਸੌਫਟਨੈਸ ਬਹੁਤ ਆ ਦੁਪੱਟਿਆਂ ਦੇ ਵਿੱਚ। ਸੇਮ ਸਾਰਾ ਪ੍ਰਿੰਟ ਰਹੂਗਾ ਤੇ ਬਹੁਤ ਸੋਹਣੇ, ਬਹੁਤ ਪਿਆਰੇ 2.5-2.5 ਮੀਟਰ ਦੇ ਪੂਰੇ ਖੁੱਲੇ ਡੁੱਲੇ ਤੁਹਾਨੂੰ ਦੁਪੱਟੇ ਮਿਲ ਰਹੇ ਨੇ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਪਿਆਰੀ। ਫਟਾਫਟ ਬਸ ਤੁਸੀਂ ਆਪਣੇ ਸਕਰੀਨਸ਼ਾਟ ਲੈਣੇ ਆ ਤੇ ਆਰਡਰ ਕਰਨੇ ਆ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 2। 2 ਨੰਬਰ ਇਹ ਵਾਲਾ ਸੂਟ ਰਹੂਗਾ। ਪ੍ਰਿੰਟਿੰਗ ਚੈੱਕ ਕਰ ਲਓ, ਪ੍ਰਿੰਟਿੰਗ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਪ੍ਰਿੰਟ ਕੋਈ ਵੀ ਛੱਡਣ ਵਾਲਾ ਨਹੀਂ ਰਹੂਗਾ ਅੱਜ ਦੀ ਵੀਡੀਓ ਦਾ, ਸਾਰੀ ਪ੍ਰਿੰਟ ਬਹੁਤ ਸੋਹਣੀ ਹੈ। ਲਓ ਜੀ, ਇਹਦਾ ਤੀਸਰਾ ਕਲਰ ਚੈੱਕ ਕਰ ਲਓ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਆ ਲਓ ਜੀ, ਚੈੱਕ ਕਰੋ ਗ੍ਰੀਨ ਸ਼ੇਡ। ਉਹੀ ਕਲਰ ਆਏ ਨੇ ਜਿਹੜੇ ਬਹੁਤ ਰੇਅਰ ਜਿਹੇ ਹੁੰਦੇ ਆ। ਦੇਖੋ, ਇਹ ਕਲਰ ਛੇਤੀ ਕੋਈ ਨਹੀਂ, ਪਿੰਕ ਪੀਚ ਵਗੈਰਾ ਤਾਂ ਸਾਰੇ ਆ ਜਾਂਦੇ ਨੇ, ਆਹ ਵਾਲੇ ਕਲਰ ਦੋਨੇ ਹੀ ਬਹੁਤ ਪਿਆਰੇ ਆਏ ਨੇ। ਮੋਰ ਪੰਖੀਆ ਸ਼ੇਡ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਇਹ 'ਚ ਕਲਰ ਡਿਫਰੈਂਸ ਆ ਰਿਹਾ ਇਹਦਾ ਵੀਡੀਓਜ਼ ਦੇ ਵਿੱਚ, ਇਹ ਮੈਂ ਤੁਹਾਨੂੰ ਦੱਸ ਰਹੀ ਹਾਂ। ਏਅਰ ਫੋਰਸ ਨਹੀਂ ਹੁੰਦਾ ਜਿਹੜਾ ਮੋਰ ਪੰਖੀਆ ਸ਼ੇਡ, ਉਹਦਾ ਪ੍ਰੋਪਰ ਸ਼ੇਡ ਆਏ, ਠੀਕ ਹੈ ਜੀ। ਇਹ 'ਚ ਬਲੂ ਜਿਹਾ ਕਲਰ ਤੁਹਾਨੂੰ ਸ਼ੇਡ ਆ ਰਿਹਾ, ਬਲੂ ਨਹੀਂ ਹੈਗਾ, ਏਅਰ ਫੋਰਸ ਕਲਰ ਬਹੁਤ ਪਿਆਰਾ ਕਲਰ ਆ। ਸੈਕਿੰਡ ਆ ਪੂਰਾ ਪਰਫੈਕਟ ਕਲਰ ਆ ਰਿਹਾ ਵਾ ਜੀ, ਜਿਹੜਾ ਵੀਡੀਓ 'ਚ ਸ਼ੋ ਹੋ ਰਿਹਾ, ਮਹਿੰਦੀਆ ਸ਼ੇਡ ਦੇ ਉੱਪਰ ਆ, ਗ੍ਰੀਨ ਮਹਿੰਦੀਆ ਜਿਹਾ ਸ਼ੇਡ ਆ। ਸੇਮ ਡਿਜੀਟਲ ਇਹਦੀ ਬਾਟਮ ਮਿਲ ਰਹੀ ਆ ਤੇ ਨਾਲ ਸੇਮ ਹੀ ਆ ਰਹੀ ਆ ਡਿਜੀਟਲ ਇਹਦੀ ਸ਼ਰਟ ਤੇ ਨਾਲ ਸੇਮ ਆ ਰਿਹਾ ਜੀ ਇਹਦਾ ਦੁਪੱਟਾ। ਬਹੁਤ ਪਿਆਰਾ, ਬਹੁਤ ਸੋਹਣਾ ਸ਼ੇਡ ਇਹ ਵਾਲਾ ਵਾ। ਫਟਾਫਟ ਲੈ ਲਓ ਸਕਰੀਨਸ਼ਾਟ ਜਿਹੜਾ ਵੀ ਇਹ ਚੋਂ ਪਸੰਦ ਆ ਰਿਹਾ। ਬਹੁਤ ਸੋਹਣਾ ਸੈੱਟ ਆ, ਪਿਓਰ ਪਸ਼ਮੀਨਾ ਵਿੰਟਰ ਦਾ, ਜਿਹਤੇ ਨਾ ਤਾਂ ਕੋਈ ਲੂੰ ਆਉਣਾ, ਨਾ ਬੁਰ ਆਉਣਾ, ਨਾ ਕੋਈ ਕਲਰ ਕਰਨੇ। ਫੁੱਲ ਔਨ ਗਾਰੰਟੀ ਦੇ ਨਾਲ ਸੂਟ ਅਸੀਂ ਤੁਹਾਨੂੰ ਦੇ ਰਹੇ ਹਾਂ। ਕਿਸੇ ਨੇ ਗਾਰੰਟੀ ਨਹੀਂ ਪਸ਼ਮੀਨੇ ਦੀ ਦੇਣੀ, ਬਟ ਮੇਰੀ ਇਹੀ ਖਾਸੀਅਤ ਆ ਸਾਡੀ ਸ਼ਾਪ ਦੀ ਵੀ ਜੋ ਵੀ ਆ ਰਹੀ ਆ ਚੀਜ਼ਾਂ ਅਸੀਂ ਚੁਣ ਚੁਣ ਕੇ ਲੈ ਕੇ ਆਉਂਦੇ ਆ। ਰੇਟ ਚਾਹੇ ਤੁਹਾਨੂੰ 50 ਰੁਪਏ ਮਾਰਕੀਟ ਦੇ ਵਿੱਚ ਸਸਤਾ ਮਿਲ ਜਾਵੇ, ਬਟ ਸਾਡੇ ਕੋਲ ਜਿੰਨਾ ਵੀ ਇਹ ਆ ਰਿਹਾ ਪੂਰਾ ਫੁੱਲ ਔਨ ਗਾਰੰਟੀ ਦੇ ਨਾਲ ਦੇ ਰਹੇ ਆ ਤੇ ਪਾ ਕੇ ਤਾਂ ਕਿ ਹੰਡਾਓਗੇ ਕਿੰਨੇ ਸਾਲ, ਤੁਹਾਡਾ ਫੈਬਰਿਕ ਕਿਤੇ ਨਹੀਂ ਜਾਊਗਾ। ਦਾਸ ਬ੍ਰਾਂਡ ਦਾ ਰੰਗ ਰਸੀਆ ਨੰਬਰ ਆ। ਬਹੁਤ ਸੋਹਣੀ ਕਲੈਕਸ਼ਨ ਆ, ਸੁਪਰ ਆ। ਫਟਾਫਟ ਬਸ ਆਪਣੇ ਸਕਰੀਨਸ਼ਾਟ ਲਓ ਤੇ ਆਰਡਰ ਕਰ ਦਿਓ ਜਿਹੜਾ ਵੀ ਸੂਟ, ਜਿਹੜਾ ਵੀ ਕਲਰ ਤੁਹਾਨੂੰ ਇਹਦਾ ਪਸੰਦ ਆ ਰਿਹਾ, ਠੀਕ ਹੈ ਜੀ।
ਆ ਲਓ, ਨੈਕਸਟ ਸੈੱਟ ਜਿਹੜਾ ਆਪਾਂ ਖੋਲਣ ਲੱਗੇ ਆ, ਇਹ ਵੀ ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਅੰਬੀ ਵਾਲਾ ਡਿਜ਼ਾਈਨ ਆਇਆ, ਬਹੁਤ ਹੀ ਪਿਆਰਾ ਜਿਹਾ। ਲਓ, ਇਹਦੇ ਵਿੱਚ ਆਪਾਂ ਸਾਰੀਆਂ ਹੀ ਭੈਣਾਂ ਨੂੰ ਖੁਸ਼ ਕਰ ਦਾਂਗੇ, ਯਾਨੀ ਕਿ ਇੰਨੇ ਸੋਹਣੇ ਕਲਰ ਇਹਦੇ ਵੀ ਆਏ ਨੇ। ਇਹ ਉਹਨਾਂ ਭੈਣਾਂ ਲਈ ਆ ਜਿਹੜੀਆਂ ਡਾਰਕ ਚਾਰਟ ਲਾਈਕ ਕਰਦੀਆਂ, ਤਾਂ ਆਹ ਵਾਲਾ ਸੂਟ ਫਟਾਫਟ ਪਿਕ ਕਰ ਲਿਓ ਜਿਨ੍ਹਾਂ ਨੂੰ ਵੀ ਚਾਹੀਦਾ ਹੋਇਆ। Dark chart, cherry maroon shade ਆ, ਮਹਿਰੂਨ ਆ ਪ੍ਰੋਪਰ ਸ਼ੇਡ, ਯਾਨੀ ਕਿ ਥੋੜਾ ਜਿਹਾ ਚੈਰੀ ਟੋਨ ਤੇ ਜਾਊਗਾ, ਮਹਿਰੂਨੀ ਸ਼ੇਡ ਆ, ਰੈੱਡ ਨਹੀਂ ਹੈਗਾ। ਪ੍ਰੋਪਰ ਸ਼ੇਡ ਵੀਡੀਓ ਦੇ ਵਿੱਚ ਆ ਰਿਹਾ, ਕੋਈ ਵੀ ਕਲਰ ਚੇਂਜਿੰਗ ਨਹੀਂ ਇਹ ਵਾਲੇ ਸ਼ੇਡ ਦੀ ਆ ਰਹੀ, ਪ੍ਰੋਪਰ ਸ਼ੇਡ ਤੁਹਾਨੂੰ ਵੀਡੀਓ ਦੇ ਦਿਖ ਰਿਹਾ ਵਾ ਇਹਦਾ। ਸੋ ਇਹ ਹੈਗਾ ਇਹਦਾ proper shade, maroon cherry shade. ਇਹ ਵਾਲਾ ਜਿਹੜਾ ਸੂਟ ਰਹੂਗਾ, ਇਹ ਆਲ ਓਵਰ ਰਹੂਗਾ, ਠੀਕ ਹੈ। ਆਲ ਓਵਰ ਇਹਦੀ 5 ਮੀਟਰ ਦੀ ਪ੍ਰੋਪਰ ਤੁਹਾਨੂੰ ਕੱਟ ਮਿਲੂਗੀ, ਇਹ ਮੈਚਿੰਗ ਨਹੀਂ ਹੈਗਾ, ਠੀਕ ਹੈ ਜੀ। 5 ਮੀਟਰ ਦੀ ਪ੍ਰੋਪਰ ਕੱਟ ਮਿਲੂਗੀ ਤੇ ਨਾਲ ਇਹਦੇ ਬਹੁਤ ਸੋਹਣਾ, ਬਹੁਤ ਪਿਆਰਾ ਮਿਲੂਗਾ ਦੁਪੱਟਾ। ਸੇਮ ਬ੍ਰਾਂਡ, ਸੇਮ ਫੈਬਰਿਕ। ਉਹ ਪਹਿਲਾਂ ਵਾਲਾ ਸੈੱਟ ਮੈਚਿੰਗ, ਚਾਹੇ ਦੋ ਸੂਟ ਕਰ ਲਓ, ਇੱਕ ਮੈਚਿੰਗ ਵਾਲੇ ਚ ਕਰ ਲਓ, ਇੱਕ ਆਲ ਓਵਰ ਵਾਲੇ ਚ ਕਰ ਲਓ। ਬਹੁਤ ਇਹ ਚੀਜ਼ਾਂ ਇੱਕ ਤਰ੍ਹਾਂ ਦੇ ਗਿਫਟ ਹੀ ਸਮਝ ਲਓ, ਤੋਹਫੇ ਸਮਝ ਲਓ, ਵੀ ਇੰਨਾ ਸੋਹਣਾ ਫੈਬਰਿਕ ਬਾਰ-ਬਾਰ ਨਹੀਂ ਮਿਲਦਾ। ਇੰਨੇ ਸੋਹਣੇ ਡਿਜ਼ਾਈਨ ਆਏ ਨੇ, ਇੰਨੇ ਸੋਹਣੇ ਕਲਰ ਚਾਰਟ ਆਏ ਨੇ, ਉਹ ਵੀ ਪਸ਼ਮੀਨੇ ਦੇ ਵਿੱਚ, ਪਿਓਰ ਪਸ਼ਮੀਨਾ, ਵਿੰਟਰ ਵਾਲੇ ਪੂਰੇ ਖਿਲੇ ਖਿਲੇ ਕਲਰ ਆਏ ਨੇ, ਬਹੁਤ ਸੋਹਣੇ। ਤੇ ਨੈਕਸਟ ਮੈਂ ਤੁਹਾਨੂੰ ਇਹਦਾ ਨਾਲ ਦਿਖਾ ਰਹੀ ਹਾਂ ਦੁਪੱਟਾ, ਜਿਹੜਾ ਕਿ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਦੁਪੱਟਾ ਇਹਦਾ ਮੈਂ ਦਊਂਗੀ। ਪਿਓਰ ਪਸ਼ਮੀਨੇ ਦਾ ਹੀ ਬਿਲਕੁਲ ਲਾਈਟ weight ਵਾਲਾ ਦੁਪੱਟਾ ਰਹੂਗਾ, ਗਰਮ ਦੁਪੱਟਾ ਜਿਹਨੂੰ ਆਪਾਂ ਹੁਣ ਅੱਜਕੱਲ ਮਾਰਕੀਟ 'ਚ ਟ੍ਰੈਂਡਿੰਗ ਤੇ ਆ। ਆ ਲਓ, ਬਹੁਤ ਸੋਹਣਾ ਪ੍ਰਿੰਟ ਦਾ ਦੁਪੱਟਾ ਜੀ। ਵੀਡੀਓ ਨੂੰ ਭੈਣ ਬਣ ਕੇ ਨਾਲ ਦੀ ਨਾਲ ਲਾਈਕ ਕਰ ਦਿਓ। ਲਾਈਕ ਕਰਨਾ ਭੁੱਲ ਜਾਂਦੇ ਹੋ, ਕਮੈਂਟ ਕਰਨਾ ਭੁੱਲ ਜਾਂਦੇ ਹੋ, ਨਾਲ ਦੀ ਨਾਲ ਕਰ ਦਿਆ ਕਰੋ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਹੀ ਡੇਲੀ ਸਾਡੀਆਂ ਜੋ ਨਿਊ ਕਲੈਕਸ਼ਨ ਆ ਰਹੀਆਂ ਤੁਹਾਡੇ ਤੱਕ ਪਹੁੰਚਣਗੀਆਂ। ਨੰਬਰ ਇਹ ਵਾਲੇ ਸੂਟ ਦਾ ਰਹੂਗਾ 4, 4 ਨੰਬਰ ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਮੈਂ ਤਿੰਨ ਕਲਰ ਦਿਖਾਉਂਗੀ, ਤਿੰਨ ਕਲਰ ਇਹਦੇ ਵਿੱਚ ਤੁਹਾਨੂੰ ਮਿਲਣਗੇ। ਆ ਲਓ ਜੀ, ਚੈੱਕ ਕਰੋ ਨੈਕਸਟ ਕਲਰ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਬਲੈਕ ਸ਼ੇਡ, ਬਲੈਕ ਹਰ ਭੈਣ ਦੀ ਪਹਿਲੀ ਪਸੰਦ, ਮਹਿਰੂਨ, ਬਲੈਕ ਐਂਡ ਕਰੀਮ, ਤਿੰਨ ਕਲਰ ਆ ਜਿਹੜੇ ਹਰ ਕੋਈ ਪਸੰਦ ਕਰਦਾ, ਹਰ ਕੋਈ। ਸੋ ਉਸ ਦੇ ਅਕੋਰਡਿੰਗ ਤਿੰਨੇ ਹੀ ਕਲਰ ਇਹਦੇ ਇੰਨੇ ਬੈਸਟ ਆ, ਤੁਸੀਂ ਕਨਫਿਊਜ਼ ਹੋ ਜਾਓਗੇ ਹੁਣ ਇਹ ਸੈੱਟ ਚੋਂ ਅਸੀਂ ਕਲਰ ਚੱਕੀਏ ਤਾਂ ਕਿਹੜਾ ਚੱਕੀਏ, ਇੰਨੇ ਸੋਹਣੇ ਇਹਦੇ ਕਲਰ ਨੇ। ਡਿਜ਼ਾਈਨਿੰਗ ਵੀ ਇੰਨਾ ਸੋਹਣਾ, ਇੰਨਾ ਪਿਆਰਾ ਡਿਜ਼ਾਈਨ ਅੰਬੀ ਵਾਲਾ ਆਇਆ। ਮਹਿਰੂਨ ਕਲਰ ਵੀ ਪੂਰਾ ਟੌਪ ਦਾ ਆਇਆ, ਬਲੈਕ ਕਲਰ ਵੀ ਪੂਰਾ ਟੌਪ ਦਾ ਆਇਆ। ਮਹਿਰੂਨ ਇੰਨਾ ਕਾ ਵੀ ਬਸ ਜਿਹੜੀਆਂ ਭੈਣਾਂ ਡਾਰਕ ਕਲਰ ਲਾਈਕ ਕਰਦੀਆਂ ਨੇ ਤਾਂ ਉਹਨਾਂ ਲਈ ਬਹੁਤ ਸੋਹਣਾ ਕਲਰ ਆ। ਬਲੈਕ ਹਰ ਕੋਈ ਭੈਣ ਹੀ ਵੀਅਰ ਕਰ ਹੀ ਲੈਂਦੀ ਆ। ਸੋ ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ, ਆਲ ਓਵਰ 5 ਮੀਟਰ ਦੀ ਪ੍ਰੋਪਰ ਕੱਟ ਆ ਰਹੀ ਆ। ਨੰਬਰ ਇਹ ਵਾਲੇ ਸੂਟ ਦਾ ਰਹਿ ਰਿਹਾ ਜੀ 5।
ਸੂਟ ਦਾ, ਯਾਨੀ ਕਿ ਪਸ਼ਮੀਨੇ ਦੇ ਹਰ ਕੋਈ ਭੈਣ ਬਾਏ ਤੁਸੀਂ ਕਰਦੇ ਹੋ, ਬਟ ਸਾਡਾ ਪਸ਼ਮੀਨਾ ਜ਼ਰੂਰ ਪਾ ਕੇ ਦੇਖਿਓ। ਜੇ ਇੰਨੇ ਕੌਨਫੀਡੈਂਸ ਨਾਲ ਕਹਿ ਰਹੇ ਹਾਂ ਤਾਂ ਇਹਦੇ ਵਿੱਚ ਕੁਝ ਖਾਸੀਅਤ ਆ, ਇਸੇ ਲਈ ਕਹਿ ਰਹੇ ਹਾਂ। ਬਿਲਕੁਲ ਲਾਈਟ weight ਇੱਕ ਤਾਂ ਤੁਹਾਨੂੰ ਚੀਜ਼ਾਂ ਦੇ ਰਹੇ ਹਾਂ, ਸੈਕੰਡ ਪੂਰੀਆਂ ਗਰਮ ਬ੍ਰਾਂਡ ਦੀਆਂ ਤੇ ਫਿਰ ਫੁੱਲ ਔਨ ਗਾਰੰਟੀ ਫੈਬਰਿਕ ਦੀ ਲੈ ਰਹੇ ਹਾਂ, ਜਦ ਕਿ ਅੱਜ ਕੱਲ ਹਰੇਕ ਲਿਖ ਕੇ ਲਾ ਦਿੰਦਾ ਲੇਡੀਜ਼ ਸੂਟਾਂ ਦੀ ਕੋਈ ਗਾਰੰਟੀ ਨਹੀਂ, ਬਟ ਅਸੀਂ ਫੁੱਲ ਗਾਰੰਟੀ ਦੇ ਨਾਲ ਪਸ਼ਮੀਨਾ ਸੇਲ ਕਰ ਰਹੇ ਹਾਂ। ਬਸ ਤੁਸੀਂ ਫਟਾਫਟ ਆਪਣੇ ਸਕਰੀਨਸ਼ਾਟ ਲਓ ਤੇ ਆਰਡਰ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਭੈਣਾਂ ਨੂੰ ਆਪਾਂ ਆਪਣੇ ਨਾਲ ਜੋੜ ਸਕੀਏ। ਇਹ ਰਹੂਗਾ ਵਾਈਟ, ਆਫ ਵਾਈਟ ਜਿਹਾ ਕਲਰ ਆ, ਬਹੁਤ ਸੋਹਣਾ, ਬਹੁਤ ਪਿਆਰਾ। ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ, ਸੇਮ ਆ ਰਿਹਾ ਜੀ ਦੁਪੱਟਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ। ਫਟਾਫਟ ਲੈ ਕੇ ਸਕਰੀਨਸ਼ਾਟ ਕਰ ਦਿਓ ਆਰਡਰ। ਆਲ ਓਵਰ 5 ਮੀਟਰ ਦੀ ਪ੍ਰੋਪਰ ਕੱਟ ਰਹੂਗੀ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ ਇਹ ਵਾਲਾ ਸੂਟ ਆ ਤੇ ਇਹਦਾ ਨੰਬਰ ਰਹੂਗਾ ਜੀ 6, 6 ਨੰਬਰ ਇਹ ਵਾਲਾ ਸੂਟ ਰਹੂਗਾ। ਲਓ, ਨੈਕਸਟ ਸੈੱਟ ਵੀ ਤੁਹਾਨੂੰ ਦਿਖਾ ਦਈਏ। ਇਹ ਰਹੂਗਾ ਰਸ਼ੀਆ ਬ੍ਰਾਂਡ ਦਾ। ਇਹ ਵਾਲਾ ਜਿਹੜਾ ਮੈਂ ਦਿਖਾਇਆ, ਬਹੁਤ ਸੋਹਣਾ ਪਸ਼ਮੀਨਾ ਦਿਖਾਇਆ ਮੈਂ, ਸਭ ਤੋਂ ਟੌਪ ਦਾ ਬ੍ਰਾਂਡ ਆ। ਚਾਹੇ ਤੁਸੀਂ ਟਿਸਟਾ ਦਾ ਪਾ ਲਿਆ, ਚਾਹੇ ਦਾਸ ਦਾ ਪਾ ਲਿਆ, ਸੇਮ ਚੀਜ਼ ਜੇ ਨਾ ਹੋਈ, ਜਿਹੜੀਆਂ ਭੈਣਾਂ ਟਿਸਟਾ ਯੂਜ਼ ਕਰਦੀਆਂ, ਰਾਮਟੈਕਸ ਯੂਜ਼ ਕਰਦੀਆਂ, ਇੱਕ ਵਾਰੀ ਆ ਬ੍ਰਾਂਡ ਮੰਗਵਾ ਕੇ ਦੇਖਿਓ, ਤੁਹਾਡੀ ਰੂਹ ਖੁਸ਼ ਹੋ ਜੂਗੀ। ਉਸ ਤੋਂ ਬਾਅਦ ਹੁਣ ਮੈਂ ਜਿਹੜੀ ਦੇ ਰਹੀ ਹਾਂ ਤੁਹਾਨੂੰ, ਇਹ ਰਸ਼ੀਆ ਦੀ ਦੇ ਰਹੇ ਹਾਂ ਜੀ। ਇਹ ਨਿਊ ਫੈਬਰਿਕ ਆਇਆ ਵਾ ਰਸ਼ੀਆ ਦਾ ਹੀ, ਮਤਲਬ ਕਿ ਬਰਬਰੀ ਇਹਨੂੰ ਕਹਿ ਰਹੇ ਆ, ਪਸ਼ਮੀਨਾ ਬਰਬਰੀ, ਬਰਬਰੀ ਪਸ਼ਮੀਨਾ। ਇਹ ਬਹੁਤ ਪਿਆਰਾ, ਬਹੁਤ ਸੋਹਣਾ ਰਸ਼ੀਆ ਬ੍ਰਾਂਡ ਦਾ। ਇਹ ਉਵੇਂ ਨਹੀਂ ਹੋਊਗਾ ਜਿਵੇਂ ਭੈਣਾਂ ਬਰਬਰੀ ਸੁਣ ਕੇ ਇਹ ਨਾ ਡਰ ਜਿਓ ਵੀ ਇਹ ਜਾਲੀਦਾਰ ਕੱਪੜਾ, ਪਸ਼ਮੀਨਾ ਵਾ। ਬਸ ਇਹਦਾ ਉੱਤੇ ਜਿਹੜੀ ਸੈਲਫ ਪ੍ਰਿੰਟਿੰਗ ਹੋਈ ਆ, ਬਰਬਰੀ ਵਾਂਗੂ ਹੋਈ ਹੋਈ ਆ, ਜਿਹੜੀ ਫੈਬਰਿਕ ਦੇ ਉੱਪਰ ਹੋਈ ਆ, ਸੋ ਇਹਦਾ ਨਾਮ ਆ ਬਰਬਰੀ ਪਸ਼ਮੀਨਾ। ਇਹ ਵੀ ਬਿਲਕੁਲ ਲਾਈਟ weight ਤੁਹਾਨੂੰ ਮਿਲੂਗਾ, ਬਹੁਤ ਪਿਆਰਾ ਸੂਟ ਰਹੂਗਾ। ਆਲ ਓਵਰ 5 ਮੀਟਰ ਦੀ ਇਹਦੀ ਵੀ ਪ੍ਰੋਪਰ ਕੱਟ ਮਿਲੂਗੀ। ਡਿਜ਼ਾਈਨਿੰਗ ਤੁਸੀਂ ਇਹਦੀ ਵੀ ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਸੋਹਣਾ ਖਿਲਿਆ ਖਿਲਿਆ ਫੋਇਲ ਪ੍ਰਿੰਟ ਜਿਹਾ ਡਿਜ਼ਾਈਨ ਆ। ਹਰ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਅੱਜ ਦੀ ਵੀਡੀਓ 'ਚ ਦੇ ਰਹੇ ਹਾਂ। ਰਸ਼ੀਆ ਦਾ ਬ੍ਰਾਂਡ ਰਹੂਗਾ, ਟੌਪ ਦਾ ਵੀ ਬ੍ਰਾਂਡ ਆਪਦੀ ਜਗ੍ਹਾ ਤੇ ਬਹੁਤ ਪਿਆਰਾ ਫੈਬਰਿਕ ਲੈ ਕੇ ਆਇਆ ਵਾ। ਸੋ ਇਹ ਵਾਲੇ ਸੂਟ ਦਾ ਨੰਬਰ ਰਹੂਗਾ ਜੀ 7, 7 ਨੰਬਰ ਇਹ ਵਾਲਾ ਸੂਟ ਰਹੂਗਾ। ਨਾਲ ਇਹਦੇ ਜਿਹੜਾ ਦੁਪੱਟਾ ਦੇਣ ਜਾ ਰਹੀ ਹਾਂ, ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਜੀ, ਸਾਰਾ ਡਿਜੀਟਲ ਪਿਓਰ ਮਸਲੀਨ ਦਾ ਦੁਪੱਟਾ ਰਹੂਗਾ ਇਹਦੇ ਨਾਲ। ਆ ਲਓ ਜੀ, ਇਹਦਾ ਦੁਪੱਟਾ ਰਹੂਗਾ ਜੀ ਪਿਓਰ ਮਸਲੀਨ ਦਾ, ਪੂਰਾ ਖੁੱਲਾ ਡੁੱਲਾ, ਲੰਬਾਈ ਚੌੜਾਈ ਪੂਰੀ ਵਧੀਆ, ਬਹੁਤ ਸੋਹਣਾ, ਬਹੁਤ ਪਿਆਰਾ ਡਿਜੀਟਲ ਦੁਪੱਟਾ ਲੱਗਿਆ ਹੋਇਆ ਨਾਲ। ਦੁਪੱਟੇ ਵਿੱਚ ਕੋਈ ਕਮੀ ਨਹੀਂ, ਸੂਟ ਵਿੱਚ ਵੀ ਕੋਈ ਕਮੀ ਨਹੀਂ। ਨਿਊ ਫੈਬਰਿਕ ਆ, ਬਰਬਰੀ ਪਸ਼ਮੀਨਾ। ਬਹੁਤ ਭੈਣਾਂ ਨੇ ਹਜੇ ਰੇਅਰ ਹੀ ਸੁਣਿਆ ਹੋਣਾ, ਬਟ ਅਲੱਗ ਜਿਹੀ ਲੁੱਕ ਲੈਣੀ ਚਾਹੁੰਦੇ ਹੋ ਪਸ਼ਮੀਨੇ ਦੇ ਵਿੱਚ, ਆਮ ਪਸ਼ਮੀਨਾ ਹਰ ਕੋਈ ਪਾਉਂਦਾ, ਸੋ ਬਰਬਰੀ ਪਸ਼ਮੀਨਾ ਬਹੁਤ ਪਿਆਰੀ, ਬਹੁਤ ਸੋਹਣੀ ਚੀਜ਼ ਆਈ ਆ, ਆਲ ਓਵਰ ਆ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ, ਇਹਦੇ ਵੀ ਤਿੰਨੇ ਹੀ ਕਲਰ ਤੁਹਾਨੂੰ ਬਹੁਤ ਪਿਆਰੇ, ਬਹੁਤ ਸੋਹਣੇ ਦਵਾਂਗੇ। ਲਓ ਜੀ, ਇਹਦਾ ਸੈਕਿੰਡ ਕਲਰ ਜਿਹੜਾ ਤੁਹਾਨੂੰ ਮੈਂ ਦੇਣ ਲੱਗੀ ਆ, ਉਹ ਦੇਣ ਲੱਗੀ ਆ ਪਿੰਕ ਸ਼ੇਡ। ਇਹ ਰਹੂਗਾ ਪਿੰਕ ਸ਼ੇਡ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ, ਦੇਖੋ। ਠੀਕ ਹੈ ਜੀ, ਇਹ ਵੀ ਕਲਰ ਕੰਬੀਨੇਸ਼ਨ, ਪ੍ਰਿੰਟਿੰਗ ਬਹੁਤ ਸੋਹਣੀ ਆ ਤੇ ਇਹਦੇ ਨਾਲ ਵੀ ਸੇਮ ਤੁਹਾਨੂੰ ਮਿਲੂਗਾ ਜੀ ਦੁਪੱਟਾ। ਆਲ ਓਵਰ ਪਸ਼ਮੀਨਾ ਬਰਬਰੀ, ਬਹੁਤ ਸੋਹਣੀ ਰਸ਼ੀਆ ਬ੍ਰਾਂਡ ਦੀ, ਤੇ ਨਾਲ ਇਹਦੇ ਮੈਂ ਦੇ ਰਹੀ ਹਾਂ ਸੇਮ ਦੁਪੱਟਾ। ਬਹੁਤ ਸੋਹਣਾ, ਬਹੁਤ ਪਿਆਰਾ, ਸਾਰਾ ਡਿਜੀਟਲ ਰਹੂਗਾ ਇਹਦਾ ਪੂਰਾ ਪ੍ਰੋਪਰ ਦੁਪੱਟਾ। ਠੀਕ ਹੈ ਜੀ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਫਟਾਫਟ ਬਸ ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰ ਦਿਓ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 8, 8 ਨੰਬਰ ਇਹ ਵਾਲਾ ਸੂਟ ਰਹੂਗਾ। ਇੱਕ ਮੈਂ ਇਹਦੇ ਵਿੱਚ ਤੁਹਾਨੂੰ ਦਊਂਗੀ ਗਾਜਰੀ ਦਾ ਸ਼ੇਡ। ਆ ਲਓ, ਇਹ ਚ ਪਿੰਕ, ਪੀਚ ਤੇ ਗਾਜਰੀ ਜਿਹੀ ਟੋਨ ਦੇ ਉੱਪਰ ਸ਼ੇਡ ਆਏ ਨੇ। ਇਹ ਗਾਜਰੀ ਜਿਹੀ ਟੋਨ ਰਹੂਗੀ, ਪਿੰਕ ਤੇ ਪੀਚ ਦਾ ਜਿਹੜਾ ਮਿਕਸ ਜਿਹਾ ਕਲਰ ਆ ਜਾਂਦਾ, ਉਦਾਂ ਦਾ ਕਲਰ ਰਹੂਗਾ। ਇਹ ਵੀ ਕਲਰ ਬਹੁਤ ਪਿਆਰਾ ਵਾ। ਸੋ ਫਟਾਫਟ ਲੈਣਾ ਸਕਰੀਨਸ਼ਾਟ, ਜਿਹੜਾ ਵੀ ਕਲਰ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆ ਰਿਹਾ। ਆਲ ਓਵਰ ਪ੍ਰਿੰਟ ਆ, ਬਹੁਤ ਸੋਹਣਾ, ਬਹੁਤ ਪਿਆਰਾ। ਰਸ਼ੀਆ ਦੀ ਸਾਰੇ ਟੈਗਿੰਗ ਫੁੱਲ ਔਨ, ਸਾਰੇ ਸਟੈਂਪਿੰਗ, ਓਰੀਜਨਲ ਪੀਸ ਨੇ। ਬਹੁਤ ਸੋਹਣਾ, ਬਹੁਤ ਪਿਆਰਾ ਬੇਸ ਆ। ਜਿਹੜੀਆਂ ਭੈਣਾਂ ਕੁਝ ਡਿਫਰੈਂਟ ਲੈਣਾ ਚਾਹੁੰਦੀਆਂ ਨੇ ਤਾਂ ਆਹ ਵਾਲਾ ਸੈੱਟ ਬਹੁਤ ਸੋਹਣਾ ਆਇਆ, ਬਹੁਤ ਪਿਆਰਾ ਆਇਆ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 9, 9 ਨੰਬਰ ਇਹ ਵਾਲਾ ਸੂਟ ਰਹੂਗਾ। ਫਟਾਫਟ ਲੈ ਲਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਆ ਲਓ, ਇੱਕ ਪੀਸ ਤੁਹਾਨੂੰ ਮੈਂ ਦਿਖਾਉਣ ਲੱਗੀ ਹਾਂ ਵੂਮੇਡ ਬ੍ਰਾਂਡ ਦਾ। ਦੇਖੋ, ਵੂਮੇਡ ਦਾ ਬ੍ਰਾਂਡ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ, 2.5 ਮੀਟਰ ਦਾ ਪ੍ਰਿੰਟ ਸੂਟ ਆ ਇਹ। ਇਹਦੀ ਬਾਟਮ ਵੂਮੇਡ ਬ੍ਰਾਂਡ 3 ਮੀਟਰ ਦੀ ਦਿੰਦਾ, 3 ਮੀਟਰ ਦੀ ਇਹਦੀ ਬਾਟਮ ਰਹੂਗੀ, 2.5 ਮੀਟਰ ਦਾ ਫੇਰ ਦੁਪੱਟਾ ਰਹੂਗਾ। ਠੀਕ ਹੈ ਜੀ, ਸੋ ਇਦਾਂ ਰਹੂਗਾ ਇਹਦਾ। ਬਹੁਤ ਸੋਹਣਾ ਪ੍ਰਿੰਟ ਆਇਆ ਇਹ, ਬਹੁਤ ਪਿਆਰਾ। ਇਹਦੀ ਪ੍ਰਾਈਸ ਇਹਨਾਂ ਨਾਲੋਂ 100 ਰੁਪੀਸ ਵੱਧ ਰਹੂਗੀ ਜੀ, ਕਿਉਂਕਿ ਇਹ ਚੀਜ਼ ਵੂਮੇਡ ਬ੍ਰਾਂਡ ਦੀ ਆ। ਬਹੁਤ ਪਿਆਰੀ, ਬਹੁਤ ਸੋਹਣੀ ਮੈਚਿੰਗ। 3 ਮੀਟਰ ਦੀ ਇਹਦੀ ਕੱਟ ਮਿਲ ਰਹੀ ਆ ਤੁਹਾਨੂੰ ਬਾਟਮ ਦੀ ਨਾਲ। ਇਹ ਪ੍ਰਿੰਟਾਂ ਲਈ ਤਾਂ ਮਸਲੀਨ ਤੇ ਵੀ ਇਹ ਪ੍ਰਿੰਟ ਅਸੀਂ ਸੇਲ ਕਰ ਚੁੱਕੇ ਹਾਂ, ਪਿਓਰ ਬਨਾਰਸੀ ਵੀ ਆ ਚੁੱਕਿਆ, ਬਨਾਰਸੀ ਸਿਲਕ ਤੇ ਵੀ ਸੇਲ ਕਰ ਚੁੱਕੇ ਹਾਂ, ਹੁਣ ਪਸ਼ਮੀਨੇ ਦੇ ਉੱਪਰ ਸੇਲ ਕਰਨ ਲੱਗੇ ਹਾਂ। ਇਹਦੀ ਹੱਦ ਤੋਂ ਵੱਧ ਡਿਮਾਂਡ ਰਹਿੰਦੀ ਹੈ, ਯਾਨੀ ਕਿ ਜਿੰਨਾ ਕਹਿ ਦਈਏ ਉਨਾ ਥੋੜਾ ਵੀ। ਇਹ ਸਭ ਤੋਂ ਪਹਿਲਾਂ ਇਹ ਵਾਲਾ ਪ੍ਰਿੰਟ ਵਿਕਦਾ। ਇਹ ਸੋਲੋ ਹੀ ਆਉਂਦਾ, ਇਹਦੇ ਵਿੱਚ ਕੋਈ ਕਲਰ ਨਹੀਂ ਆਉਂਦਾ, ਕੋਈ ਡਿਜ਼ਾਈਨ ਨਹੀਂ। ਵੂਮੇਡ ਬ੍ਰਾਂਡ ਇਹਦਾ ਸੋਲੋ ਹੀ ਬਣਾਉਂਦਾ, ਯਾਨੀ ਕਿ ਕਈ ਨੰਬਰਾਂ ਵਿੱਚ ਆਉਂਦਾ, ਕਈ ਅਲਪਾਈਨ ਤੇ ਵੀ ਆਉਂਦਾ ਵੂਮੇਡ ਬ੍ਰਾਂਡ ਦਾ, ਹੋਰ ਵੀ ਫੈਬਰਿਕ ਤੇ ਆਉਂਦਾ। ਯਾਨੀ ਕਿ ਇਹ ਸਾਡੇ ਕੋਲ ਪਿਓਰ ਪਸ਼ਮੀਨਾ ਵੂਲ ਦੇ ਉੱਪਰ ਆਇਆ ਇਹ। ਯਾਨੀ ਕਿ ਜੇ ਕਹੀਏ ਤਾਂ ਇਹ ਵਾਲਾ ਪ੍ਰਿੰਟ 1500-1600 ਤੋਂ ਸਟਾਰਟ ਹੋ ਜਾਂਦੀ ਹੈ ਇਹਦੀ ਸੇਲ ਵੀ ਅਲੱਗ-ਅਲੱਗ ਕਾਊਂਟਰਾਂ ਤੇ ਅਕੋਰਡਿੰਗ ਟੂ ਫੈਬਰਿਕ, ਬਟ ਸਾਡੇ ਕੋਲ ਜਿਹੜਾ ਫੈਬਰਿਕ ਆਇਆ ਪੂਰਾ ਵਧੀਆ ਤੇ ਨਾਲ ਇਹਦੇ ਮੈਚਿੰਗ ਸੇਮ ਬਾਟਮ ਆਈ ਆ, 3 ਮੀਟਰ ਦੀ ਬਾਟਮ ਮਿਲ ਰਹੀ ਆ ਤੁਹਾਨੂੰ। ਬਹੁਤ ਸੋਹਣਾ, ਬਹੁਤ ਪਿਆਰਾ ਇਹ ਹੈਗਾ ਵਾ। ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ।
ਲਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਇਹਦਾ ਦੁਪੱਟਾ ਵਾ। ਸੋ ਜਿਹੜੀ ਵੀ ਭੈਣ ਨੂੰ ਹੋਇਆ ਪਸੰਦ, ਇਹਦਾ ਰੇਟ ਵੀ ਨਾਲ ਪ੍ਰਾਈਸ ਮੈਂਸ਼ਨ ਹੋ ਜੂ। ਬਾਕੀ ਸਾਰੇ ਸੂਟ ਜਿਹੜੇ ਮੈਂ ਦਿਖਾਏ ਨੇ, ਸਾਰਿਆਂ ਦੀ ਪ੍ਰਾਈਸ ਰਹੂਗੀ 2050। 2050 ਦੇ ਵਿੱਚ ਤੁਹਾਡੇ ਘਰ ਤੱਕ ਇਹ ਵਾਲੇ ਸੂਟ ਪਹੁੰਚਦੇ ਹੋਣਗੇ। ਜਿਹੜਾ ਇਹ ਵਾਲਾ ਸੂਟ ਆ, ਇਹਦੀ ਪ੍ਰਾਈਸ ਰਹੂਗੀ 2150। 2150 ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਫਟਾਫਟ ਲੈ ਲਓ ਸਕਰੀਨਸ਼ਾਟ ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ ਵਾ। ਸੋ ਇਹ ਵਾਲਾ ਸੂਟ ਦਾ ਨੰਬਰ ਰਹੂਗਾ ਜੀ 10, 10 ਨੰਬਰ ਇਹ ਵਾਲਾ ਸੂਟ ਰਹੂਗਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।